ਤਾਂ ਦੋਸਤੋ, ਕਾਫੀ ਦਿਨਾਂ ਬਾਅਦ ਮਾਰਿਆ ਅੱਜ ਕਣਕ ਨੂੰ ਗੇੜਾ। D B W ਇੱਕ ਸੌ ਸਤਾਸੀ ਤੇ ਤਿੰਨ ਸੌ ਤਿੰਨ ਰਲਾ ਕੇ ਬੀਜੀ ਹੋਈ ਕਣਕ ਆ ਇਹ। ਇੱਕ ਸੌ ਸਤਾਸੀ ਦਾ ਕੇਰਾ ਸੀ, ਤਿੰਨ ਸੌ ਤਿੰਨ ਦਾ ਛੱਟਾ ਸੀ। ਪੈਂਤੀ ਕਿਲੋ ਬੀ ਇੱਕ ਸੌ ਸਤਾਸੀ ਦਾ ਸੀ, ਪੰਦਰਾਂ ਕਿਲੋ ਬੀ ਦਾ ਅਸੀਂ ਛੱਟਾ ਦਿੱਤਾ ਸੀ। ਸੁਪਰ ਸੀਡਰ ਨਾਲ ਬੀਜੀ ਕਣਕ ਆ ਇਹ। ਤੇ ਹੁਣ ਤੱਕ ਯੂਰੀਆ ਕਿੰਨੇ ਪਾਤੀ ਤੇ ਕਿੰਨੇ ਦਿਨਾਂ ਦੀ ਕਣਕ ਹੋ ਗਈ, ਤੇ ਜਿਹੜਾ ਇਹਦੇ ਚ ਲੂੰਬੜ ਮੁੱਛਾ ਲੂਰੀ, ਜਿਹਦਾ ਕਿ ਕਿਸਾਨ ਕਹਿੰਦੇ ਬਾਈ ਜੀ ਇਹਦਾ ਸੰਕੋਰ ਬਿਨਾ ਤੋੜ ਨਹੀਂ, ਸੰਕੋਰ ਬਿਨਾ ਇਹ ਮਰਦੀ ਨਹੀਂ, ਲੂੰਬੜ ਮੁੱਛਾ ਲੂਰੀ ਤੇ ਗੁੱਲੀ ਡੰਡਾ। ਤਾਂ ਦੋਸਤੋ, ਆਪਾਂ ਇੱਕ ਇਹੋ ਜਿਹੀ ਸਪਰੇਅ ਕੀਤੀ ਆ ਜਿਹਨੇ ਕਿ ਉਹਦੇ ਟਿੱਡੀਆਂ ਚੱਕਤੀਆਂ, ਨਾਲੇ ਕਣਕ ਦਾ ਕੱਦ ਰੋਕਿਆ, ਕਣਕ ਨੂੰ ਫਟਾਰਾ ਦਿੱਤਾ। ਕਿਹੜੀ ਸਪਰੇਅ ਆ, ਬਾਕੀ ਕਰਦੇ ਆ ਗੱਲਬਾਤ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੀ। ਤਾਂ ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਜਿਹੜੀ ਕੱਖਾਂ ਵਾਲੀ ਸਪਰੇਅ ਮੈਂ ਕਿਹੜੀ ਕੀਤੀ ਆਹ। ਦੋਸਤੋ, ਸਾਡੇ ਏਰੀਏ ਦੇ ਵਿੱਚ, ਮੁਕਤਸਰ ਏਰੀਏ ਦੇ ਵਿੱਚ ਲੂੰਬੜ ਮੁੱਛਾ ਕਹਿੰਦੇ ਆ, ਜਿਹੜਾ ਕਿ ਗੁੱਲੀ ਡੰਡੇ ਨਾਲੋਂ ਵੀ ਤਗੜੀ ਚੀਜ਼ ਆ। ਗੁੱਲੀ ਡੰਡਾ ਤਾਂ ਫਿਰ ਵੀ ਮਰ ਜਾਂਦਾ, ਪਰ ਇਹ ਨਹੀਂ ਮਰਦਾ। ਤਾਂ ਦੋਸਤੋ, ਮੈਂ ਇੱਕ ਸਿੰਪਲ ਜੀ ਸਪਰੇਅ ਕੀਤੀ ਆ। ਇੱਕ ਤਾਂ ਕੀਤੀ ਹੈ ਜੀ ਆਪਾਂ ਸਿੰਜੈਂਟਾ ਦੀ ਓਰੀਜਨਲ ਐਕਸਲ, ਤੇ ਇੱਕ ਮੈਂ ਉਹਦੇ ਚ ਪਾਈ ਆ ਐਲ ਗ੍ਰਿਪ। ਤਾਂ ਦੋਸਤੋ, ਉਹਨਾਂ ਦੋਵਾਂ ਸਪਰੇਆਂ ਨੂੰ ਮੈਂ ਰਲਾ ਕੇ, ਤੁਸੀਂ ਦੇਖ ਸਕਦੇ ਹੋ, ਉਹਨਾਂ ਨੂੰ ਰਲਾ ਕੇ ਜਿਵੇਂ ਕਿ ਕਿੱਲੇ ਦੀਆਂ ਛੇ ਡਰਮੀਆਂ ਲਾਈਆਂ ਤੇ ਤਿੰਨ ਡਰਮੀਆਂ ਇੱਕ ਸਾਈਡ ਨੂੰ ਮਾਰੀਆਂ ਤੇ ਤਿੰਨ ਡਰਮੀਆਂ ਇੱਕ ਸਾਈਡ ਨੂੰ ਮਾਰੀਆਂ, ਯਾਨੀ ਕਿ ਕੁੱਲ ਮਿਲਾ ਕੇ ਦੂਰੀ ਕੀਤੀ ਆ ਸਪਰੇਅ। ਤਾਂ ਆਹ ਦੇਖ ਲਓ ਜੀ, ਲੂੰਬੜ ਮੁੱਛਾ ਜਿਹਾ ਸੱਟਿਆ ਪਿਆ ਤੁਹਾਡੇ ਸਾਹਮਣੇ ਆ। ਲੂੰਬੜ ਮੁੱਛਾ ਭਾਲਿਆ ਨਹੀਂ ਇੱਥੇ ਆਉਂਦਾ। ਤੇ ਹੋਰ ਵੀ ਕੋਈ ਗੰਦ ਆ, ਵੇਖੋ ਜੀ, ਆ ਵੀ ਪਾਲਕ ਵੀ ਡਿੱਗਣ ਵਾਲੀ ਆ ਬਸ। ਤਾਂ ਤੁਸੀਂ ਦੇਖ ਸਕਦੇ ਜੀ ਦੋਸਤੋ, ਆਹ ਦੇਖ ਲਓ, ਬਹੁਤ ਇਸ ਜਗ੍ਹਾ ਤੇ ਬਹੁਤ ਲੂੰਬੜ ਮੁੱਛਾ ਸੀ। ਆਹ ਦੇਖ ਲਓ, ਸਾਰੇ ਮੁੱਢ ਸੜਨੇ ਸਟਾਰਟ ਹੋ ਗਏ ਨੇ ਦੋਸਤੋ। ਤੇ ਕਣਕ ਮੇਰੀ ਹੋ ਗਈ ਦੋਸਤੋ, ਟੋਟਲ ਦੇਖੀਏ ਤਾਂ ਸੱਤਰ ਦਿਨਾਂ ਦੀ ਕਣਕ ਹੋ ਗਈ ਆ। ਯੂਰੀਆ ਇਹਨੂੰ ਪਾਤੀ ਕਿੱਲੇ ਦੀ ਇੱਕ ਸੌ ਚਾਲੀ ਕਿਲੋ, ਕਿੱਲੇ ਦੀ ਇੱਕ ਸੌ ਚਾਲੀ ਕਿਲੋ ਯੂਰੀਆ ਸਿੱਟਤੀ ਇਹਨੂੰ, ਤੇ ਬਾਕੀ ਜ਼ਿੰਕ, ਮੈਗਨੀਸ਼ੀਅਮ ਮੈਗਨੀਸ਼ੀਅਮ ਦੀ ਸਪਰੇਅ ਕੀਤੀ ਆ, ਤੇ ਬਾਕੀ ਨਾਲ ਇੱਕ ਬਾਰਾਂ ਤਰੇਹਠ ਦੀ ਸਪਰੇਅ ਕੀਤੀ ਹੈ। ਤਾਂ ਦੋਸਤੋ, ਇੱਕ ਮੈਂ ਪਾਇਆ ਸੀਗਾ ਜਿਬਰੈਲਿਕ ਐਸਿਡ ਤੇ ਬਾਰਾਂ ਤਰੇਹਠ ਤੇ ਮੈਗਨੀਸ਼ੀਅਮ, ਇਹਨਾਂ ਦੀ ਉਹਨਾਂ ਦੀ ਇੱਕ ਸਪਰੇਅ ਕੀਤੀ ਤੇ ਮੈਗਨੀਸ਼ੀਅਮ ਦੀਆਂ ਮੈਂ ਦੋ ਦੋ ਸਪਰੇਆਂ ਕਰਤੀਆਂ ਨੇ। ਹੁਣ ਤੱਕ ਖਰਚਾ ਦੋਸਤੋ ਆਹੀ ਆ। ਇਸ ਤੋਂ ਬਾਅਦ ਇੱਕ ਚੰਗੀ ਸਪਰੇਅ ਕਰਾਂਗੇ ਮੈਗਨੀਸ਼ੀਅਮ ਦੀ ਤੇ ਐਨ ਪੀ ਕੇ ਦੀ। ਬਾਕੀ ਦੋਸਤੋ, ਆ ਜਿਹੜੇ ਡੱਬ ਜੇ ਪਏ ਹੋਏ ਨਾ, ਇਹ ਡੱਬ ਪਤਾ ਕਿਉਂ ਪਏ? ਕਿਉਂਕਿ ਇਹ ਪਏ ਆਪਾਂ ਗੰਦ ਵਾਲੀ ਸਪਰੇਅ ਕੀਤੀ ਨਾ, ਉਹਦੇ ਕਰਕੇ ਇਹਨਾਂ 'ਚ ਕਮੀ ਆ ਜਾਂਦੀ ਆ, ਤਾਂ ਕਰਕੇ ਧੱਬੇ ਜੇ ਪੈ ਜਾਂਦੇ ਆ। ਤੇ ਐਨ ਪੀ ਕੇ ਜਿਹੜੀ ਮੈਗਨੀਸ਼ੀਅਮ ਆ, ਉਹ ਇਹ ਕਮੀ ਪੂਰੀ ਕਰਨਗੀਆਂ, ਇਸ ਕਰਕੇ ਉਹ ਸਪਰੇਅ ਲੇਟ ਕੀਤੀ ਆ। ਤੇ ਪਾਣੀ ਅਜੇ ਦੋਸਤੋ ਇਹਨੂੰ ਪਹਿਲਾਂ ਹੀ ਲਾਇਆ, ਤੇ ਇਸ ਤੋਂ ਬਾਅਦ ਅਸੀਂ ਸਪਰੇਅ ਕਰਕੇ ਤੇ ਘੱਟੋ ਘੱਟ ਵੀ ਪੰਜਾਂ ਸੱਤਾਂ ਦਿਨਾਂ ਬਾਅਦ ਅਸੀਂ ਇਹਨੂੰ ਪਾਣੀ ਲਾਵਾਂਗੇ। ਫਟਾਰਾ ਬਾਈ ਜੀ ਚੰਗਾ ਕਣਕ ਦਾ ਦੇਖ ਸਕਦੇ ਜੀ ਤੁਸੀਂ, ਐਂ ਬਿਲਕੁਲ ਵਧੀਆ ਫਟਾਰਾ, ਕੋਈ ਐਡੀ ਦਿੱਕਤ ਨਹੀਂ ਗੀ। ਸੁਪਰ ਸੀਡਰ ਵਾਲੀ ਕਣਕ ਐ ਆ। ਤਾਂ ਦੋਸਤੋ, ਆਹ ਦੇਖ ਲਓ, ਆਪਣੇ ਸੁਪਰ ਸੀਡਰ ਵਾਲੀ ਕਣਕ ਆ, ਠੀਕ ਹੈ ਕਿ ਨਹੀਂ? ਕਰਚੇ ਵਿੱਚੇ ਤੁੰਨੇ ਨੇ ਤੇ ਸੁੰਡੀ ਸਾਂਡੀ ਤੋਂ ਪਰੇ ਆ, ਕੋਈ ਸੁੰਡੀ ਸਾਂਡੀ ਨਹੀਂ ਪਈ, ਪੂਰੀ ਬਚਤ ਆ ਤੇ ਵਧੀਆ ਫਸਟ ਕਲਾਸ ਕਣਕ ਖੜੀ।
ਬਾਕੀ ਰੇਣ ਦੇਣਾ ਜੋ ਪ੍ਰਮਾਤਮਾ ਨੇ ਦੇਣਾ ਹਨਾ। ਜੇ ਤਾਂ ਬਈ ਵਧੀਆ ਚਾ ਰਹਿ ਗਿਆ, ਮੌਸਮ ਚੰਗਾ ਰਹਿ ਗਿਆ, ਠੰਡ ਐਰਕੀ ਵਧੀਆ ਪੈ ਗਈ ਆ ਤੇ ਇੱਕ ਆਪਾਂ ਬੀਜੀ ਲੇਟ ਆ, ਉਸ ਦਾ ਆਪਾਂ ਨੂੰ ਫਾਇਦਾ ਹੋਇਆ। ਜਿਨ੍ਹਾਂ ਨੇ ਗੇਤੀਆਂ ਬੀਜੀਆਂ ਨੇ ਉਹਨਾਂ ਦੀਆਂ ਕਣਕਾਂ ਤੀਲੀ ਖਿੱਚ ਗਈਆਂ ਨੇ। ਇਸ ਕਰਕੇ ਜਿਹੜੀ ਲੇਟ ਬੀਜੀ ਕਣਕ ਦੇਖ ਲਓ ਤੁਸੀਂ ਪਛੇਤੀ, ਕਿਉਂਕਿ ਠੰਡ ਰਹੂਗੀ ਅਜੇ ਦੋ ਚਾਰ ਦਿਨ ਤੇ ਉਸ ਦਾ ਫਾਇਦਾ ਕਣਕ ਨੂੰ ਪੂਰਾ ਹੋਊਗਾ। ਬਾਕੀ ਦੋਸਤੋ ਆ ਵੇਖ ਲਓ, ਗਾਵਾਂ ਗੋਵਾਂ ਨੇ ਖਾ ਰੱਖੀ ਆ, ਕਾਫੀ ਕਣਕ ਗਾਵਾਂ ਨੇ ਖਾਧੀ ਹੋਈ ਆ। ਚਲੋ ਕੋਈ ਨਹੀਂ, ਜੋ ਦੇਣਾ ਪਰਮਾਤਮਾ ਨੇ ਦੇਣਾ ਹਨਾ। ਤੇ ਲੂੰਬੜ ਮੁੱਛਾ ਭਾਲਿਆ ਨਹੀਂ ਥਿਆਉਂਦਾ ਜੀ। ਆ ਵੇਖ ਲਓ, ਜਿਹਨੂੰ ਲੂਰੀ ਕਹਿ ਦਿੰਦੇ ਆ, ਲੂੰਬੜ ਮੁੱਛਾ। ਐਕਸਲ ਸਿੰਜੈਂਟਾ ਦੀ ਐਕਸਲ ਤੇ ਐਲ ਗ੍ਰਿਪ ਦੋਨੇ ਰਲਾ ਕੇ ਦੂਰੀ ਸਪਰੇਅ ਮਾਰਨੀ ਦੋਸਤੋ ਤੁਸੀਂ, ਤੇ ਕੋਈ ਦਿੱਕਤ ਨਹੀਂ, ਵਧੀਆ ਮਰ ਗਿਆ ਤੇ ਸਾਰੇ ਆਪਣੇ ਤਾਂ ਵਧੀਆ ਰਿਜ਼ਲਟ ਲੱਗਿਆ ਜੀ। ਵੀਡੀਓ ਕਿੱਦਾਂ ਲੱਗੀ ਸ਼ੇਅਰ ਜ਼ਰੂਰ ਕਰ।